ਦੀ ਪੈ ਗਈ ਹੈ।
ਲਓ ਰਸ਼ੀਅਨ ਟੈਂਕ ਦਿੜਬੇ ਵਾਲਾ ਸੰਦੀਪ ਲੁੱਧੜ, ਮਾਂ ਦਾ ਲੁੱਧਾ ਰੇਡ ਪਾਉਣ ਦੀ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਕਤਾਲੀ ਸਾਲਾਂ ਦੀ ਉਮਰ ਦੇ ਵਿੱਚ ਵੀ ਅੱਜ ਛਾਇਆ ਹੋਇਆ ਹੈ, ਪਰ ਖਡੂਰ ਸਾਹਿਬ ਜਾਂ sattu ਆਹ ਸਿਰਾ ਲਾਉਣ ਵਾਲੀ ਗੱਲ ਕਰ ਗਿਆ ਹੈ।
ਏ ਏ ਆ ਰੌਲਾ ਪੈ ਗਿਆ ਵਿਨੀਪੈਗ ਵਿੱਚ, ਸਾਰੇ ਲੁੱਧਰ ਦੇ sattu ਦੇ ਜੱਫੇ ਨੇ ਬੰਨ ਦੇ ਠਾ ਠਾ ਹੋ ਗਈ ਮੇਰੇ ਵੀਰੋ।
ਟੱਕਰਾਂ। ਰੀਅਲ ਟੱਕਰ ਹੈ, ਹੱਡਾਂ ਨਾਲ ਹੱਡ ਭਿੜਦੇ ਹੈ।
ਰੀਅਲ ਟੱਕਰ, ਕੋਈ ਚੀਜ਼ ਨਹੀਂ ਫੇਕ। ਸਾਰਿਆਂ ਨੇ ਗਾਰਬੇਜ ਜਿਹੜਾ ਚੱਕ ਕੇ ਜਾਣਾ।
ਟੱਕਰ ਧੰਨਵਾਦ ਹੈ।
ਲੁੱਧਰ ਆ ਗਿਆ। ਹਾਂ ਵਿਨੀਪੈਗ ਵਾਲਿਓ, ਲੁੱਧਰ ਆ ਗਿਆ।
ਲੁੱਧਰ ਆ ਗਿਆ।
ਦਿੜਬੇ ਵਾਲਾ ਲੁੱਧਰ ਇਸ ਵੇਲੇ ਕਬੱਡੀ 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 ਸਿਰਾ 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 ਸਿਰਾ।
ਲੁੱਧਰ ਆ ਗਿਆ। ਖਡੂਰ ਗੁੱਟ। ਆਓ। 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 ਨਜ਼ਾਰਾ।
ਖਡੂਰ ਸਾਹਿਬ ਵਾਲਿਆ, ਕਿ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ।
ਤੂੰ ਕੀ ਜਾਣੇ ਅਸੀਂ ਖੁੰਡ ਹਾਂ ਪੁਰਾਣੇ ਬੱਲੀਏ।
ਆ ਆ ਸਵਾਦ ਆ ਗਿਆ।
ਤੂੰ ਕੀ ਜਾਣੇ ਅਸੀਂ ਖੁੰਡ ਹਾਂ ਪੁਰਾਣੇ ਬੱਲੀਏ।
ਉਹ ਵਿਨੀਪੈਗ ਵਾਲਿਓ, ਨਜ਼ਾਰਾ ਆਇਆ ਕਿ ਨਹੀਂ?
ਬਾਈ ਤਾੜੀਆਂ ਖੁੱਲ ਕੇ।
ਬੱਲੇ ਬੱਲੇ।
ਸੌ ਡਾਲਰ ਮਸਤਾਨ ਟਰੱਕਿੰਗ ਵੱਲੋਂ ਆਹ ਰੇਟ ਤੇ ਲੱਗਿਆ ਹੋਇਆ।
ਬੰਟੀ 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 ਏ ਬੰਟੀ
ਪੰਜ ਸੌ ਡਾਲਰ ਦੀ ਰੇਡ ਹੈ। ਪੰਜ ਸੌ ਡਾਲਰ। ਪੰਜ ਸੌ ਡਾਲਰ।
ਸਿਰਾ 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 ਯੋਰ ਨਿਰਾ ਸਿਰਾ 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 ਸਿਰਾ।
ਪੰਜ ਸੌ। ਪੰਜ ਸੌ। ਪੰਜ ਸੌ। ਸਿਰਾ
ਮਸਤਾਨ ਟਰੱਕ।
ਉਹ ਵਿਨੀਪੈਗ ਵਾਲਿਓ, ਨਜ਼ਾਰਾ ਆਇਆ ਕਿ ਨਹੀਂ?
ਤਾੜੀਆਂ ਜ਼ੋਰਦਾਰ ਮਾਰ ਦਿਓ।
ਬੋਲੇ।